ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਕਿ ਵੱਡੀ ਗਿਣਤੀ ਦੇ ਵਿੱਚ ਉਮੜ ਕੇ ਸੰਗਤ ਜਿਹੜੀ ਹੈ ਆਈ ਹੈ। ਗਰਮੀ ਬਹੁਤ ਸੀ, ਇਹ ਇਹਦੇ ਬਾਵਜੂਦ ਵੀ ਸਾਰੇ ਜਿਹੜੇ ਆ ਉਹ ਬੈਠੇ ਆ ਸੁਣਨ ਵਾਸਤੇ।
ਵਾਹਿਗੁਰੂ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।
ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਆਨੰਦ ਭਇਆ ਮੇਰੇ ਆਏ, ਸਤਿਗੁਰੂ ਮੈਂ ਪਾਇਆ।
ਦੂਜੀ ਗੱਲ, ਮੈਂ ਪੰਜਾਬ ਦੇ ਜਿਹੜੇ ਮਸਲੇ ਆ ਲੰਬਤ ਹੈ ਪੁਰਾਣੇ ਸਮੇਂ ਤੋਂ, ਲੰਬੇ ਸਮੇਂ ਤੋਂ, ਜਿਨ੍ਹਾਂ ਨੂੰ ਹੱਲ ਨਹੀਂ ਕੀਤਾ ਗਿਆ।
ਸਤਿਗੁਰ ਤਾ ਪਾਇਆ ਸਹਿ ਸੇਤੀ ਮਨ ਵਜੀਆ ਵਾਧਾਈਆ, ਰਾਮ ਰਤਨ ਪਰਵਾਰ ਲਈਆ, ਸੁਣ ਮੈਂ ਆਈਆ।
ਸਰਕਾਰ ਬਣ ਗਈ ਪੰਦਰਾਂ ਸਾਲ ਅਕਾਲੀ ਦਲ ਦੀ, ਲੇਕਿਨ ਇਹ ਹੱਲ ਨਹੀਂ ਹੋਏ। ਮੈਂ ਉਹਨਾਂ ਜਿਹੜਾ ਮਸਲਿਆਂ ਦਾ ਜ਼ਿਕਰ ਜਿਹੜਾ ਮੰਚ ਤੋਂ ਕੀਤਾ ਹੈ।
ਸਭ ਦੁੱਖਾਂ ਦਾ ਤੇਰਾ ਮਨ ਜੀ ਵਸਾਇਆ।
ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਸਾਰੇ ਸਿੱਖ ਪੰਥ ਪੰਜਾਬ ਕਾਫਲਾ ਬਣਾ ਕੇ ਤੁਰਾਂਗੇ ਤੇ ਅਸੀਂ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ ਔਰ ਮਸਲੇ ਹੱਲ ਕਰਾਂਗੇ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ
ਯਾਨੀ ਜੀ
ਪਰ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ
ਹਰ
ਕਿਹਾ ਜਾ ਰਿਹਾ ਕਿ ਜਿਹੜਾ ਸ਼੍ਰੀ ਸਾਹਿਬ ਆ ਉਹ ਲੌਂਗੋਵਾਲ ਸਾਹਿਬ ਤੋਂ ਪਹਿਲਾਂ ਜਿਹੜਾ ਪ੍ਰਧਾਨ ਹੈ ਅਕਾਲੀ ਦਲ ਸ਼੍ਰੀ ਸਾਹਿਬ
ਮਤੇ ਦੀ ਗੱਲ ਕੀਤੀ ਹੈ, ਕਿਵੇਂ? ਅੱਜ ਪਹਿਲੀ ਵਾਰ ਤੁਸੀਂ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਵੇਂ ਦੇਖਦੇ ਹੋ?
ਅੰਗੀਕਾਰ ਹੁਕਮ ਤੇਰਾ ਕਾਰਜ ਸਭ ਸਵਾਰਨਾ,
ਵਾਲਾ, ਤੁਹਾਨੂੰ ਤੁਹਾਡੇ ਬਾਰੇ ਰਿਪੋਰਟਾਂ ਆਈਆਂ
ਚਲੋ ਇਹ ਤਾਂ ਮੈਂ ਮੇਰੀ
ਸਭਨਾ ਗੱਲਾਂ ਸਦਾ ਸਵਾਰੀ।
ਅੱਜ ਤੁਸੀਂ
ਸਾਡਾ ਕਹਿਣਾ ਹੈ।
ਤੇ ਇਹ ਇਹ ਜਿਹੜਾ ਪ੍ਰੋਗਰਾਮ ਹੈ ਇਹ
ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕਰੀ ਹੈ, ਬਹੁਤ
ਕਹੈ
ਤੁਸੀਂ ਉਹਨਾਂ
ਲੰਮੇ ਸਮੇਂ
ਨਾਨਕ ਮਨ
ਨੂੰ
ਬਾਅਦ ਅਕਾਲੀ ਦਲ ਨੇ ਆਪਣਾ ਮਸਲਾ।
ਮੇਰੇ ਸਦਾ ਰਹੋ ਹਰ ਤਾਰੇ ਸਾਹਿਬ ਵਾਕਿਆ ਨਾਹੀ ਘਰ ਤੇਰਾ ਸਭ ਹੈ ਤਿਸੈ ਸੁ ਪਾਵੈ।
ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਹੈ ਉਹ ਪੜ੍ਹ ਕੇ ਦੇਖੋ, ਬਿਲਕੁਲ ਉਹ ਗਲਤ ਨਹੀਂ ਸੀਗਾ। ਇਹ ਕਾਂਗਰਸ ਦੀ ਜਿਹੜੀ ਸਰਕਾਰ ਸੀ ਉਹਨੇ ਅਨੰਦਪੁਰ ਦੇ ਮਤੇ ਨੂੰ ਗਲਤ ਰੰਗਤ ਦਿੱਤੀ ਸੀ।
ਸਦਾ ਸਿਫਤ ਸਲਾਹ ਤੇਰੀ ਹਾਂ
ਤੁਸੀਂ ਲੌਂਗੋਵਾਲ ਸਾਹਿਬ
ਤਾਂ ਕਿ
ਪਰਮ ਪਾਵੇ।
ਦੀ ਸਿਆਸਤ ਰਹੀ ਆ, ਉਹਦੇ ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਨਾ ਵੀ ਤੁਸੀਂ ਅੱਜ ਜਿਹੜਾ ਪ੍ਰੋਗਰਾਮ ਆ ਬਤੌਰ ਦਮਦਮਾ ਸਾਹਿਬ ਦੇ ਪਹਿਲੇ ਜਥੇਦਾਰ ਸਤਿਕਾਰ ਮਨਾ ਰਹੇ ਹੋ ਜਾਂ ਪੰਜਾਬ ਦੇ ਜਾਂ
ਨਾਮ ਜਿਨ ਕੈ ਮਨ ਵਸਿਆ ਵਾਜੀ ਸ਼ਬਦ ਮਿਠੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ
ਉਹਨਾਂ
ਪੰਥ ਦੇ
ਤੇਰਾ,
ਦੇ ਵਿੱਚ ਨਿਮਰਤਾ
ਲੀਡਰ?
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਸ ਸੰਤ ਸਵਾਈਆ।
ਸੀ, ਉਹ ਹਰ ਇੱਕ ਨੂੰ ਗਲਵੱਕੜੀ ਦੇ ਵਿੱਚ ਲੈਂਦੇ ਸੀ, ਇਹ ਉਹਨਾਂ ਦੀਆਂ ਖੂਬੀਆਂ ਸੀ। ਚਲੋ,
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜੇ ਘਰ
ਭਾਜਪਾ ਨਾਲ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਅਲਾਇੰਸ ਹੋ ਸਕਦਾ ਜੇਕਰ
ਜੇ
ਸਭ ਜਾਗਿਆ।
ਸਤਾਈ ਨੂੰ ਦੇਖਦੇ ਹੋ?
ਪੰਜਾਬੀਆਂ ਨੇ ਸਾਥ ਦਿੱਤਾ, ਪੰਥ ਨੇ ਸਾਥ ਦਿੱਤਾ, ਸਾਨੂੰ ਕਿਸੇ ਦੀ ਲੋੜ ਹੀ ਨਾ ਪਵੇ।
ਸਦਾ ਕੁਰਬਾਨ ਕੀਤਾ ਸੋ ਮਨੀਸ਼ ਸਿਸੋਦੀਆ ਦੇ ਬਿਆਨ ਨੂੰ ਕਿਵੇਂ ਦੇ ਰਹੇ ਹੋ ਮਨੀਸ਼?
ਵਾਹਿਗੁਰੂ ਕਿਰਪਾ ਕਰੇ। ਬਹੁਤ ਗਲਤ, ਬਹੁਤ ਗਲਤ ਹੈ।
ਸੁਣੋ ਸੰਤੋ ਸਭ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਪੰਜਾਬੀਆਂ ਨੂੰ ਇਹ ਬਿਆਨ ਜਿਹੜਾ ਹੈ ਉਹ ਧੌਂਸ ਸਮਝਣਾ ਚਾਹੀਦਾ ਇੱਕ ਕਿਸਮ ਦਾ, ਉਹਨਾਂ ਨੇ ਧੌਂਸ ਦੇਣ ਦਾ ਯਤਨ ਕੀਤਾ।
ਕਿ
ਅੱਛਾ,
ਸਾਜੇ ਪੰਜ
ਦੋ ਹਜ਼ਾਰ ਸਤਾਈ ਨੂੰ ਲੈ ਕੇ ਕਿਸ ਤਰ੍ਹਾਂ ਦਾ ਟੀਚਾ ਲੈ ਕੇ
ਦੂਜੇ ਪਾਸੇ ਵੀ ਇਕੱਠ ਸੀ, ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਇਕੱਠ।
ਧਾਵੈ ਘਰ ਭਾਜੈ ਸ਼ਬਦ ਵਾਜੇ ਕਲਾ ਜਿਤ ਘਰ ਧਾਰਿਆ।
ਚੱਲੋਗੇ ਤੁਸੀਂ? ਦਫ਼ਤਰ ਦੀ ਤੇ ਐਸਜੀਪੀਸੀ ਦੀ ਜਿਹੜੀ ਕਿਹਾ ਕਿ ਅਗਲਾ ਨਿਸ਼ਾਨਾ ਉਹ ਹੋਵੇਗਾ, ਪਰ ਉਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ?
ਪੰਜ ਦੂਤ ਤੁਧ ਵਸ ਕੀਤੇ, ਕਾਲ ਮਾਰਿਆ
ਅਸੀਂ ਪੰਥ ਦੀ ਕਚਹਿਰੀ 'ਚ ਜਾਵਾਂਗੇ ਤੇ ਪੰਥ
ਹੂੰ
ਕਰਮ ਪਾਇਆ, ਸੱਚੇ ਪਾਤਸ਼ਾਹ ਨਾਮ
ਦੀ ਕਚਹਿਰੀ ਜਦੋਂ ਪੰਥ ਨੇ, ਪੰਜਾਬੀਆਂ ਨੇ ਪ੍ਰਵਾਨ ਕਰ ਲਿਆ ਸਾਰਾ ਕੁਝ ਸਾਡਾ।
ਯਾਨੀ ਜੀ ਜਿਹੜੇ ਜਿਹੜਾ ਉਹਦਾ ਲੀਡਰ ਬਿਆਨ ਦੇ ਰਿਹਾ, ਕਹਿੰਦੇ ਖੁਰਚਣੇ ਵਾਲੇ ਬਿਆਨ ਨੇ, ਹੋਰ ਇਸ ਤਰ੍ਹਾਂ ਦੇ ਬਿਆਨ ਜਿਹੜੇ।
ਉਹ ਉਹ ਦੇਣ ਦਿਓ, ਦੇਣ ਦਿਓ ਜੀ, ਦੇਣ ਦਿਓ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਕਿ ਵੱਡੀ ਗਿਣਤੀ ਦੇ ਵਿੱਚ ਉਮੜ ਕੇ ਸੰਗਤ ਜਿਹੜੀ ਹੈ ਆਈ ਹੈ। ਗਰਮੀ ਬਹੁਤ ਸੀ, ਇਹ ਇਹਦੇ ਬਾਵਜੂਦ ਵੀ ਸਾਰੇ ਜਿਹੜੇ ਆ ਉਹ ਬੈਠੇ ਆ ਸੁਣਨ ਵਾਸਤੇ।
ਵਾਹਿਗੁਰੂ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।
ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਦੂਜੀ ਗੱਲ, ਮੈਂ ਪੰਜਾਬ ਦੇ ਜਿਹੜੇ ਮਸਲੇ ਆ ਲੰਬਤ ਹੈ ਪੁਰਾਣੇ ਸਮੇਂ ਤੋਂ, ਲੰਬੇ ਸਮੇਂ ਤੋਂ, ਜਿਨ੍ਹਾਂ ਨੂੰ ਹੱਲ ਨਹੀਂ ਕੀਤਾ ਗਿਆ।
ਆਨੰਦ ਭਇਆ ਮੇਰੇ ਆਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿ ਸੇਤੀ ਮਨ ਵਜੀਆ ਵਾਧਾਈਆ, ਰਾਮ ਰਤਨ ਪਰਵਾਰ ਲਈਆ, ਸੁਣ ਮੈਂ ਆਈਆ।
ਸਰਕਾਰ ਬਣ ਗਈ ਪੰਦਰਾਂ ਸਾਲ ਅਕਾਲੀ ਦਲ ਦੀ, ਲੇਕਿਨ ਇਹ ਹੱਲ ਨਹੀਂ ਹੋਏ। ਮੈਂ ਉਹਨਾਂ ਜਿਹੜਾ ਮਸਲਿਆਂ ਦਾ ਜ਼ਿਕਰ ਜਿਹੜਾ ਮੰਚ ਤੋਂ ਕੀਤਾ ਹੈ।
ਸਭ ਦੁੱਖਾਂ ਦਾ ਤੇਰਾ ਮਨ ਜੀ ਵਸਾਇਆ।
ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਸਾਰੇ ਸਿੱਖ ਪੰਥ ਪੰਜਾਬ ਕਾਫਲਾ ਬਣਾ ਕੇ ਤੁਰਾਂਗੇ ਤੇ ਅਸੀਂ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ ਔਰ ਮਸਲੇ ਹੱਲ ਕਰਾਂਗੇ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ
ਯਾਨੀ ਜੀ ਕਿਹਾ ਜਾ ਰਿਹਾ ਕਿ ਜਿਹੜਾ ਸ਼੍ਰੀ ਸਾਹਿਬ ਆ ਉਹ ਲੌਂਗੋਵਾਲ ਸਾਹਿਬ ਤੋਂ ਪਹਿਲਾਂ ਜਿਹੜਾ ਪ੍ਰਧਾਨ ਹੈ ਅਕਾਲੀ ਦਲ ਸ਼੍ਰੀ ਸਾਹਿਬ
ਪਰ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਵੇਂ? ਅੱਜ ਪਹਿਲੀ ਵਾਰ ਤੁਸੀਂ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਵੇਂ ਦੇਖਦੇ ਹੋ?
ਅੰਗੀਕਾਰ ਹੁਕਮ ਤੇਰਾ ਕਾਰਜ ਸਭ ਸਵਾਰਨਾ,
ਵਾਲਾ, ਤੁਹਾਨੂੰ ਤੁਹਾਡੇ ਬਾਰੇ ਰਿਪੋਰਟਾਂ ਆਈਆਂ।
ਚਲੋ ਇਹ ਤਾਂ ਮੈਂ ਮੇਰੀ
ਸਭਨਾ ਗੱਲਾਂ ਸਦਾ ਸਵਾਰੀ।
ਅੱਜ ਤੁਸੀਂ
ਸਾਡਾ ਕਹਿਣਾ ਹੈ।
ਤੇ ਇਹ ਇਹ ਜਿਹੜਾ ਪ੍ਰੋਗਰਾਮ ਹੈ ਇਹ
ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕਰੀ ਹੈ, ਬਹੁਤ ਲੰਮੇ ਸਮੇਂ
ਕਹੈ ਨਾਨਕ ਮਨ
ਤੁਸੀਂ ਉਹਨਾਂ ਨੂੰ
ਬਾਅਦ ਅਕਾਲੀ ਦਲ ਨੇ ਆਪਣਾ ਮਸਲਾ।
ਮੇਰੇ ਸਦਾ ਰਹੋ ਹਰ ਤਾਰੇ ਸਾਹਿਬ ਵਾਕਿਆ ਨਾਹੀ ਘਰ ਤੇਰਾ, ਸਭ ਹੈ ਤਿਸੈ ਸੁ ਪਾਵੈ।
ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਹੈ ਉਹ ਪੜ੍ਹ ਕੇ ਦੇਖੋ, ਬਿਲਕੁਲ ਉਹ ਗਲਤ ਨਹੀਂ ਸੀਗਾ। ਇਹ ਕਾਂਗਰਸ ਦੀ ਜਿਹੜੀ ਸਰਕਾਰ ਸੀ ਉਹਨੇ ਅਨੰਦਪੁਰ ਦੇ ਮਤੇ ਨੂੰ ਗਲਤ ਰੰਗਤ ਦਿੱਤੀ ਸੀ।
ਸਦਾ ਸਿਫਤ ਸਲਾਹ ਤੇਰੀ ਹਾਂ
ਤੁਸੀਂ ਲੌਂਗੋਵਾਲ ਸਾਹਿਬ
ਤਾਂ ਕਿ
ਪਰਮ ਪਾਵੈ।
ਦੀ ਸਿਆਸਤ ਰਹੀ ਆ, ਉਹਦੇ ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਨਾ ਵੀ ਤੁਸੀਂ ਅੱਜ ਜਿਹੜਾ ਪ੍ਰੋਗਰਾਮ ਆ ਬਤੌਰ ਦਮਦਮਾ ਸਾਹਿਬ ਦੇ ਪਹਿਲੇ ਜਥੇਦਾਰ ਸਤਿਕਾਰ ਮਨਾ ਰਹੇ ਹੋ ਜਾਂ ਪੰਜਾਬ ਦੇ ਜਾਂ ਪੰਥ ਦੇ
ਨਾਮ ਜਿਨ ਕੈ ਮਨ ਵਸਿਆ ਵਾਜੀ ਸ਼ਬਦ ਮਿਠੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ,
ਉਹਨਾਂ ਦੇ ਵਿੱਚ ਨਿਮਰਤਾ
ਲੀਡਰ?
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਸ ਸੰਤ ਸਵਾਈਆ।
ਸੀ, ਉਹ ਹਰ ਇੱਕ ਨੂੰ ਗਲਵੱਕੜੀ ਦੇ ਵਿੱਚ ਲੈਂਦੇ ਸੀ, ਇਹ ਉਹਨਾਂ ਦੀਆਂ ਖੂਬੀਆਂ ਸੀ।
ਚਲੋ,
ਅਹ ਭਾਜਪਾ ਨਾਲ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਅਲਾਇੰਸ ਹੋ ਸਕਦਾ ਜੇਕਰ ਸਤਾਈ ਨੂੰ ਦੇਖਦੇ ਹੋ?
ਜੇ ਪੰਜਾਬੀਆਂ ਨੇ ਸਾਥ ਦਿੱਤਾ, ਪੰਥ ਨੇ ਸਾਥ ਦਿੱਤਾ, ਸਾਨੂੰ ਕਿਸੇ ਦੀ ਲੋੜ ਹੀ ਨਾ ਪਵੇ।
ਮਨੀਸ਼ ਸਿਸੋਦੀਆ ਦੇ ਬਿਆਨ ਨੂੰ ਕਿਵੇਂ ਦੇ ਰਹੇ ਹੋ ਮਨੀਸ਼?
ਵਾਹਿਗੁਰੂ ਕਿਰਪਾ। ਬਹੁਤ ਗਲਤ, ਬਹੁਤ ਗਲਤ ਹੈ। ਪੰਜਾਬੀਆਂ ਨੂੰ ਇਹ ਬਿਆਨ ਜਿਹੜਾ ਹੈ ਉਹ ਧੌਂਸ ਸਮਝਣਾ ਚਾਹੀਦਾ ਇੱਕ ਕਿਸਮ ਦਾ, ਉਹਨਾਂ ਨੇ ਧੌਂਸ ਦੇਣ ਦਾ ਯਤਨ ਕੀਤਾ।
ਅੱਛਾ, ਦੂਜੇ ਪਾਸੇ ਵੀ ਇਕੱਠ ਸੀ ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਇਕੱਠ।
ਕਿ ਪ- ਦੋ ਹਜ਼ਾਰ ਸਤਾਈ ਨੂੰ ਲੈ ਕੇ ਕਿਸ ਤਰ੍ਹਾਂ ਦਾ ਟੀਚਾ ਲੈ ਕੇ ਚੱਲੋਗੇ ਤੁਸੀਂ? ਦਫ਼ਤਰ ਦੀ ਤੇ ਐਸਜੀਪੀਸੀ ਦੀ ਜਿਹੜੀ ਕਿਹਾ ਕਿ ਅਗਲਾ ਨਿਸ਼ਾਨਾ ਉਹ ਹੋਵੇਗਾ, ਪਰ ਉਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ?
ਅਸੀਂ ਪੰਥ ਦੀ ਕਚਹਿਰੀ 'ਚ ਜਾਵਾਂਗੇ ਤੇ ਪੰਥ ਦੀ ਕਚਹਿਰੀ ਜਦੋਂ ਪੰਥ ਨੇ, ਪੰਜਾਬੀਆਂ ਨੇ ਪ੍ਰਵਾਨ ਕਰ ਲਿਆ,
ਹੂੰ
ਯਾਨੀ ਜੀ ਜਿਹੜੇ ਜਿਹੜੇ ਉਹਨਾਂ ਲੀਡਰ ਬਿਆਨ ਦੇ ਰਹੇ ਆ, ਕਹਿੰਦੇ ਖੁਰਚਣੇ ਵਾਲੇ ਬਿਆਨ ਨੇ, ਹੋਰ ਇਸ ਤਰ੍ਹਾਂ ਦੇ ਬਿਆਨ ਜਿਹੜੇ ਹੈਗੇ ਆ।
ਸਾਰਾ ਕੁਝ ਸਾਡਾ। ਉਹ ਉਹ ਦੇਣ ਦਿਓ, ਦੇਣ ਦਿਓ, ਦੇਣ ਦਿਓ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਕਿ ਵੱਡੀ ਗਿਣਤੀ ਦੇ ਵਿੱਚ ਉਮੜ ਕੇ ਸੰਗਤ ਜਿਹੜੀ ਹੈ ਆਈ ਹੈ। ਗਰਮੀ ਬਹੁਤ ਸੀ, ਇਹ ਇਹਦੇ ਬਾਵਜੂਦ ਵੀ ਸਾਰੇ ਜਿਹੜੇ ਆ ਉਹ ਬੈਠੇ ਆ ਸੁਣਨ ਵਾਸਤੇ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਦੂਜੀ ਗੱਲ, ਮੈਂ ਪੰਜਾਬ ਦੇ ਜਿਹੜੇ ਮਸਲੇ ਆ ਲੰਬਤ ਹੈ ਪੁਰਾਣੇ ਸਮੇਂ ਤੋਂ, ਲੰਬੇ ਸਮੇਂ ਤੋਂ, ਜਿਨ੍ਹਾਂ ਨੂੰ ਹੱਲ ਨਹੀਂ ਕੀਤਾ ਗਿਆ। ਸਰਕਾਰ ਬਣ ਗਈ ਪੰਦਰਾਂ ਸਾਲ ਅਕਾਲੀ ਦਲ ਦੀ, ਲੇਕਿਨ ਇਹ ਹੱਲ ਨਹੀਂ ਹੋਏ। ਮੈਂ ਉਹਨਾਂ ਜਿਹੜਾ ਮਸਲਿਆਂ ਦਾ ਜ਼ਿਕਰ ਜਿਹੜਾ ਮੰਚ ਤੋਂ ਕੀਤਾ, ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਸਾਰੇ ਸਿੱਖ ਪੰਥ ਪੰਜਾਬ ਕਾਫਲਾ ਬਣਾ ਕੇ ਤੁਰਾਂਗੇ ਤੇ ਅਸੀਂ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ ਔਰ ਮਸਲੇ ਹੱਲ ਕਰਾਂਗੇ।
ਯਾਨੀ ਜੀ ਅਹ ਕਿਹਾ ਜਾ ਰਿਹਾ ਕਿ ਜਿਹੜਾ ਸ੍ਰੀ ਸਾਹਿਬ ਆ ਉਹ ਲੌਂਗੋਵਾਲ ਸਾਹਿਬ ਤੋਂ ਪਹਿਲਾਂ ਜਿਹੜਾ ਪ੍ਰਧਾਨ ਆ ਅਕਾਲੀ ਦਲ ਸ੍ਰੀ ਸਾਹਿਬ ਵਾਲਾ, ਤੁਹਾਨੂੰ ਤੁਹਾਡੇ ਬਾਰੇ ਰਿਪੋਰਟਾਂ ਆਈਆਂ ਹੁਣ।
ਪਰ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਵੇਂ ਅੱਜ ਪਹਿਲੀ ਵਾਰ ਤੁਸੀਂ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਵੇਂ ਦੇਖਦੇ ਹੋ?
ਚਲੋ, ਇਹ ਤਾਂ ਮੈਂ ਮੇਰੀ ਸਾਡਾ ਕਹਿਣਾ ਹੈ।
ਅੱਜ ਤੁਸੀਂ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕਰੀ ਹੈ, ਬਹੁਤ ਲੰਮੇ ਸਮੇਂ ਬਾਅਦ ਅਕਾਲੀ ਦਲ ਨੇ ਆਪਣਾ ਇਹ ਮਸਲਾ ਚੱਕਿਆ।
ਤੇ ਇਹ ਇਹ ਜਿਹੜਾ ਪ੍ਰੋਗਰਾਮ ਹੈ ਇਹ ਤੁਸੀਂ ਉਹਨਾਂ ਨੂੰ
ਆਨੰਦਪੁਰ ਸਾਹਿਬ ਦਾ ਮਤਾ ਜਿਹੜਾ ਹੈ ਉਹ ਪੜ੍ਹ ਕੇ ਦੇਖੋ, ਬਿਲਕੁਲ ਉਹ ਗਲਤ ਨਹੀਂ ਸੀਗਾ। ਇਹ ਕਾਂਗਰਸ ਦੀ ਜਿਹੜੀ ਸਰਕਾਰ ਸੀ, ਉਹਨੇ ਆਨੰਦਪੁਰ ਦੇ ਮਤੇ ਨੂੰ ਗਲਤ ਰੰਗਤ ਦਿੱਤੀ।
ਜਿਹੜੀ ਲੌਂਗੋਵਾਲ ਸਾਹਿਬ ਦੀ ਸਿਆਸਤ ਰਹੀ ਆ, ਉਹਦੇ ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਨਾ ਵੀ ਤੁਸੀਂ ਅੱਜ ਜਿਹੜਾ ਪ੍ਰੋਗਰਾਮ ਆ ਬਤੌਰ ਦਮਦਮਾ ਸਾਹਿਬ ਦੇ ਪਹਿਲੇ ਜਥੇਦਾਰ ਸੀ ਤਾਂ ਮਨਾ ਰਹੇ ਹੋ ਜਾਂ ਪੰਜਾਬ ਦੇ ਜਾਂ ਪੰਥ ਦੇ
ਤਾਂ ਕਿ
ਉਹਨਾਂ ਦੇ ਵਿੱਚ ਨਿਮਰਤਾ ਸੀ, ਉਹ ਹਰ ਇੱਕ ਨੂੰ ਗਲਵੱਕੜੀ ਦੇ ਵਿੱਚ ਲੈਂਦੇ ਸੀ, ਇਹ ਉਹਨਾਂ ਦੀਆਂ ਖੂਬੀਆਂ ਸੀ।
ਲੀਡਰ
ਚਲੋ,
ਭਾਜਪਾ ਨਾਲ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਅਲਾਇੰਸ ਹੋ ਸਕਦਾ ਜੇਕਰ ਸਤਾਈ ਨੂੰ ਦੇਖਦੇ ਹੋ?
ਜੇ ਪੰਜਾਬੀਆਂ ਨੇ ਸਾਥ ਦਿੱਤਾ, ਪੰਥ ਨੇ ਸਾਥ ਦਿੱਤਾ, ਸਾਨੂੰ ਕਿਸੇ ਦੀ ਲੋੜ ਹੀ ਨਾ ਪਵੇ।
ਮਨੀਸ਼ ਸਿਸੋਦੀਆ ਦੇ ਬਿਆਨ ਨੂੰ ਕਿਵੇਂ ਦੇ ਰਹੇ ਹੋ ਮਨੀਸ਼?
ਵਾਹਿਗੁਰੂ ਕਿਰਪਾ। ਬਹੁਤ ਗਲਤ, ਬਹੁਤ ਗਲਤ ਹੈ। ਪੰਜਾਬੀਆਂ ਨੂੰ ਇਹ ਬਿਆਨ ਜਿਹੜਾ ਹੈ ਉਹ ਧੌਂਸ ਸਮਝਣਾ ਚਾਹੀਦਾ ਇੱਕ ਕਿਸਮ ਦਾ, ਉਹਨਾਂ ਨੇ ਧੌਂਸ ਦੇਣ ਦਾ ਯਤਨ ਕੀਤਾ।
ਕਿ ਦੋ ਹਜ਼ਾਰ ਸਤਾਈ ਨੂੰ ਲੈ ਕੇ ਕਿਸ ਤਰ੍ਹਾਂ ਦਾ ਟੀਚਾ ਲੈ ਕੇ ਚੱਲੋਗੇ ਤੁਸੀਂ?
ਅੱਛਾ, ਦੂਜੇ ਪਾਸੇ ਵੀ ਇਕੱਠ ਸੀ ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਇਕੱਠ।
ਦਫ਼ਤਰ ਦੀ ਤੇ ਐਸਜੀਪੀਸੀ ਦੀ ਜਿਹੜੀ ਕਿਹਾ ਕਿ ਅਗਲਾ ਨਿਸ਼ਾਨਾ ਉਹ ਹੋਵੇਗਾ, ਪਰ ਉਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ?
ਅਸੀਂ ਪੰਥ ਦੀ ਕਚਹਿਰੀ 'ਚ ਜਾਵਾਂਗੇ ਤੇ ਪੰਥ ਦੀ ਕਚਹਿਰੀ ਜਦੋਂ ਪੰਥ ਨੇ, ਪੰਜਾਬੀਆਂ ਨੇ ਪ੍ਰਵਾਨ ਕਰ ਲਿਆ,
ਹੂੰ
ਯਾਨੀ ਜੀ ਜਿਹੜੇ ਜਿਹੜੇ ਉਹਨਾਂ ਲੀਡਰ ਬਿਆਨ ਦੇ ਰਹੇ ਆ, ਕਹਿੰਦੇ ਖੁਰਚਣੇ ਵਾਲੇ ਬਿਆਨ ਨੇ, ਹੋਰ ਇਸ ਤਰ੍ਹਾਂ ਦੇ ਬਿਆਨ ਜਿਹੜੇ ਹੈਗੇ ਆ।
ਸਾਰਾ ਕੁਝ ਸਾਡਾ। ਉਹ ਉਹ ਦੇਣ ਦਿਓ, ਦੇਣ ਦਿਓ, ਦੇਣ ਦਿਓ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਕਿ ਵੱਡੀ ਗਿਣਤੀ ਦੇ ਵਿੱਚ ਉਮੜ ਕੇ ਸੰਗਤ ਜਿਹੜੀ ਹੈ ਆਈ ਹੈ। ਗਰਮੀ ਬਹੁਤ ਸੀ, ਇਹ ਇਹਦੇ ਬਾਵਜੂਦ ਵੀ ਸਾਰੇ ਜਿਹੜੇ ਆ ਉਹ ਬੈਠੇ ਆ ਸੁਣਨ ਵਾਸਤੇ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਦੂਜੀ ਗੱਲ, ਮੈਂ ਪੰਜਾਬ ਦੇ ਜਿਹੜੇ ਮਸਲੇ ਆ ਲੰਬਤ ਹੈ ਪੁਰਾਣੇ ਸਮੇਂ ਤੋਂ, ਲੰਬੇ ਸਮੇਂ ਤੋਂ, ਜਿਨ੍ਹਾਂ ਨੂੰ ਹੱਲ ਨਹੀਂ ਕੀਤਾ ਗਿਆ। ਸਰਕਾਰ ਬਣ ਗਈ ਪੰਦਰਾਂ ਸਾਲ ਅਕਾਲੀ ਦਲ ਦੀ, ਲੇਕਿਨ ਇਹ ਹੱਲ ਨਹੀਂ ਹੋਏ। ਮੈਂ ਉਹਨਾਂ ਜਿਹੜਾ ਮਸਲਿਆਂ ਦਾ ਜ਼ਿਕਰ ਜਿਹੜਾ ਮੰਚ ਤੋਂ ਕੀਤਾ, ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਸਾਰੇ ਸਿੱਖ ਪੰਥ ਪੰਜਾਬ ਕਾਫਲਾ ਬਣਾ ਕੇ ਤੁਰਾਂਗੇ ਤੇ ਅਸੀਂ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ ਔਰ ਮਸਲੇ ਹੱਲ ਕਰਾਂਗੇ।
ਯਾਨੀ ਜੀ ਅਹ ਕਿਹਾ ਜਾ ਰਿਹਾ ਕਿ ਜਿਹੜਾ ਸ੍ਰੀ ਸਾਹਿਬ ਆ ਉਹ ਲੌਂਗੋਵਾਲ ਸਾਹਿਬ ਤੋਂ ਪਹਿਲਾਂ ਜਿਹੜਾ ਪ੍ਰਧਾਨ ਆ ਅਕਾਲੀ ਦਲ ਸ੍ਰੀ ਸਾਹਿਬ ਵਾਲਾ, ਤੁਹਾਨੂੰ ਤੁਹਾਡੇ ਬਾਰੇ ਰਿਪੋਰਟਾਂ ਆਈਆਂ ਹੁਣ।
ਪਰ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਵੇਂ ਅੱਜ ਪਹਿਲੀ ਵਾਰ ਤੁਸੀਂ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਵੇਂ ਦੇਖਦੇ ਹੋ?
ਚਲੋ, ਇਹ ਤਾਂ ਮੈਂ ਮੇਰੀ ਸਾਡਾ ਕਹਿਣਾ ਹੈ।
ਅੱਜ ਤੁਸੀਂ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕਰੀ ਹੈ, ਬਹੁਤ ਲੰਮੇ ਸਮੇਂ ਬਾਅਦ ਅਕਾਲੀ ਦਲ ਨੇ ਆਪਣਾ ਇਹ ਮਸਲਾ ਚੱਕਿਆ।
ਤੇ ਇਹ ਇਹ ਜਿਹੜਾ ਪ੍ਰੋਗਰਾਮ ਹੈ ਇਹ ਤੁਸੀਂ ਉਹਨਾਂ ਨੂੰ।
ਆਨੰਦਪੁਰ ਸਾਹਿਬ ਦਾ ਮਤਾ ਜਿਹੜਾ ਹੈ ਉਹ ਪੜ੍ਹ ਕੇ ਦੇਖੋ, ਬਿਲਕੁਲ ਉਹ ਗਲਤ ਨਹੀਂ ਸੀਗਾ। ਇਹ ਕਾਂਗਰਸ ਦੀ ਜਿਹੜੀ ਸਰਕਾਰ ਸੀ, ਉਹਨੇ ਅਨੰਦਪੁਰ ਦੇ ਮਤੇ ਨੂੰ ਗਲਤ ਰੰਗਤ ਦਿੱਤੀ।
ਜਿਹੜੀ ਲੌਂਗੋਵਾਲ ਸਾਹਿਬ ਦੀ ਸਿਆਸਤ ਰਹੀ ਆ, ਉਹਦੇ ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਨੂੰ ਤੁਸੀਂ ਅੱਜ ਜਿਹੜਾ ਪ੍ਰੋਗਰਾਮ ਆ ਬਤੌਰ ਦਮਦਮਾ ਸਾਹਿਬ ਦੇ ਪਹਿਲੇ ਜਥੇਦਾਰ ਸੀ ਤਾਂ ਮਨਾ ਰਹੇ ਹੋ ਜਾਂ ਪੰਜਾਬ ਦੇ ਜਾਂ ਪੰਥ ਦੇ
ਉਹਨਾਂ ਦੇ ਵਿੱਚ ਨਿਮਰਤਾ ਸੀ, ਉਹ ਹਰ ਇੱਕ ਨੂੰ ਗਲਵੱਕੜੀ ਦੇ ਵਿੱਚ ਲੈਂਦੇ ਸੀ, ਇਹ ਉਹਨਾਂ ਦੀਆਂ ਖੂਬੀਆਂ ਸੀ।
ਭਾਜਪਾ ਨਾਲ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਅਲਾਇੰਸ ਹੋ ਸਕਦਾ ਜੇਕਰ ਸਤਾਈ ਨੂੰ
ਜੇ ਪੰਜਾਬੀਆਂ ਨੇ ਸਾਥ ਦਿੱਤਾ, ਪੰਥ ਨੇ ਸਾਥ ਦਿੱਤਾ, ਸਾਨੂੰ ਕਿਸੇ ਦੀ ਲੋੜ ਹੀ ਨਾ ਪਵੇ। ਵਾਹਿਗੁਰੂ
ਸਿਸੋਦੀਆ ਦੇ ਬਿਆਨ ਨੂੰ ਕਿਵੇਂ ਦੇ ਰਹੇ ਹੋ ਮਨੀਸ਼?
ਬਹੁਤ ਗਲਤ, ਬਹੁਤ ਗਲਤ ਹੈ। ਪੰਜਾਬੀਆਂ ਨੂੰ ਇਹ ਬਿਆਨ ਜਿਹੜਾ ਹੈ ਉਹ ਧੌਂਸ ਸਮਝਣਾ ਚਾਹੀਦਾ ਇੱਕ ਕਿਸਮ ਦਾ, ਉਹਨਾਂ ਨੇ ਧੌਂਸ ਦੇਣ ਦਾ ਯਤਨ ਕੀਤਾ।
ਦੋ ਹਜ਼ਾਰ ਸਤਾਈ ਨੂੰ ਲੈ ਕੇ ਕਿਸ ਤਰ੍ਹਾਂ ਦਾ ਟੀਚਾ ਲੈ ਕੇ ਚੱਲੋਗੇ ਤੁਸੀਂ? ਦਫ਼ਤਰ ਦੀ ਤੇ ਐਸਜੀਪੀਸੀ ਦੀ ਜਿਹੜੀ ਕਿਹਾ ਕਿ ਅਗਲਾ ਨਿਸ਼ਾਨਾ ਉਹ ਹੋਵੇਗਾ, ਪਰ ਉਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ
ਅਸੀਂ ਪੰਥ ਦੀ ਕਚਹਿਰੀ 'ਚ ਜਾਵਾਂਗੇ ਤੇ ਪੰਥ ਦੀ ਕਚਹਿਰੀ ਜਦੋਂ ਪੰਥ ਨੇ, ਪੰਜਾਬੀਆਂ ਨੇ ਪ੍ਰਵਾਨ ਕਰ ਲਿਆ ਸਾਰਾ ਕੁਝ।
ਜਿਹੜੇ ਉਹਨਾਂ ਦਾ ਲੀਡਰ ਬਿਆਨ ਦੇ ਰਿਹਾ, ਕਹਿੰਦੇ ਖੁਰਚਣੇ ਵਾਲੇ ਬਿਆਨ,
ਉਹ ਉਹ ਦੇਣ ਦਿਓ, ਦੇਣ ਦਿਓ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਕਿ ਵੱਡੀ ਗਿਣਤੀ ਦੇ ਵਿੱਚ ਉਮੜ ਕੇ ਸੰਗਤ ਜਿਹੜੀ ਹੈ ਆਈ ਹੈ। ਗਰਮੀ ਬਹੁਤ ਸੀ, ਇਹ ਇਹਦੇ ਬਾਵਜੂਦ ਵੀ ਸਾਰੇ ਜਿਹੜੇ ਆ ਉਹ ਬੈਠੇ ਆ ਸੁਣਨ ਵਾਸਤੇ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਦੂਜੀ ਗੱਲ, ਮੈਂ ਪੰਜਾਬ ਦੇ ਜਿਹੜੇ ਮਸਲੇ ਆ ਲੰਬਤ ਹੈ ਪੁਰਾਣੇ ਸਮੇਂ ਤੋਂ, ਲੰਬੇ ਸਮੇਂ ਤੋਂ, ਜਿਨ੍ਹਾਂ ਨੂੰ ਹੱਲ ਨਹੀਂ ਕੀਤਾ ਗਿਆ। ਸਰਕਾਰ ਬਣ ਗਈ ਪੰਦਰਾਂ ਸਾਲ ਅਕਾਲੀ ਦਲ ਦੀ, ਲੇਕਿਨ ਇਹ ਹੱਲ ਨਹੀਂ ਹੋਏ। ਮੈਂ ਉਹਨਾਂ ਜਿਹੜਾ ਮਸਲਿਆਂ ਦਾ ਜ਼ਿਕਰ ਜਿਹੜਾ ਮੰਚ ਤੋਂ ਕੀਤਾ, ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਸਾਰੇ ਸਿੱਖ ਪੰਥ ਪੰਜਾਬ ਕਾਫਲਾ ਬਣਾ ਕੇ ਤੁਰਾਂਗੇ ਤੇ ਅਸੀਂ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ ਔਰ ਮਸਲੇ ਹੱਲ ਕਰਾਂਗੇ।
ਪਰ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਵੇਂ ਅੱਜ ਪਹਿਲੀ ਵਾਰ ਤੁਸੀਂ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਵੇਂ ਦੇਖਦੇ ਹੋ?
ਸ੍ਰੀ ਸਾਹਿਬ ਵਾਲਾ ਤੁਹਾਡੇ ਬਾਰੇ ਰਿਪੋਰਟਾਂ ਆਈਆਂ।
ਚਲੋ ਇਹ ਤਾਂ ਮੈਂ ਮੇਰੀ
ਅੱਜ ਤੁਸੀਂ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕਰੀ ਹੈ, ਬਹੁਤ ਲੰਮੇ ਸਮੇਂ ਬਾਅਦ ਅਕਾਲੀ ਦਲ ਨੇ ਆਪਣਾ
ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਹੈ ਉਹ ਪੜ੍ਹ ਕੇ ਦੇਖੋ, ਬਿਲਕੁਲ ਉਹ ਗਲਤ ਨਹੀਂ ਸੀਗਾ। ਇਹ ਕਾਂਗਰਸ ਦੀ ਜਿਹੜੀ ਸਰਕਾਰ ਸੀ, ਉਹਨੇ ਅਨੰਦਪੁਰ ਦੇ ਮਤੇ ਨੂੰ ਗਲਤ ਰੰਗਤ ਦਿੱਤੀ।
ਜਿਹੜੀ ਲੌਂਗੋਵਾਲ ਸਾਹਿਬ ਦੀ ਸਿਆਸਤ ਰਹੀ ਆ, ਉਹਦੇ ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਨੂੰ ਤੁਸੀਂ ਅੱਜ ਜਿਹੜਾ ਪ੍ਰੋਗਰਾਮ ਆ ਬਤੌਰ ਦਮਦਮਾ ਸਾਹਿਬ ਦੇ ਪਹਿਲੇ ਜਥੇਦਾਰ ਸੀ ਤਾਂ ਮਨਾ ਰਹੇ ਹੋ ਜਾਂ ਪੰਜਾਬ ਦੇ ਜਾਂ ਪੰਥ ਦੇ?
ਉਹਨਾਂ ਦੇ ਵਿੱਚ ਨਿਮਰਤਾ ਸੀ, ਉਹ ਹਰ ਇੱਕ ਨੂੰ ਗਲਵੱਕੜੀ ਦੇ ਵਿੱਚ ਲੈਂਦੇ ਸੀ, ਇਹ ਉਹਨਾਂ ਦੀਆਂ ਖੂਬੀਆਂ ਸੀ।
ਭਾਜਪਾ ਨਾਲ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਅਲਾਇੰਸ ਹੋ ਸਕਦਾ ਜੇਕਰ ਸਤਾਈ ਨੂੰ
ਜੇ ਪੰਜਾਬੀਆਂ ਨੇ ਸਾਥ ਦਿੱਤਾ, ਪੰਥ ਨੇ ਸਾਥ ਦਿੱਤਾ, ਸਾਨੂੰ ਕਿਸੇ ਦੀ ਲੋੜ ਹੀ ਨਾ ਪਵੇ। ਵਾਹਿਗੁਰੂ
ਸਿਸੋਦੀਆ ਦੇ ਬਿਆਨ ਨੂੰ ਕਿਵੇਂ ਦੇ ਰਹੇ ਹੋ ਮਨੀਸ਼?
ਬਹੁਤ ਗਲਤ, ਬਹੁਤ ਗਲਤ ਹੈ। ਪੰਜਾਬੀਆਂ ਨੂੰ ਇਹ ਬਿਆਨ ਜਿਹੜਾ ਹੈ ਉਹ ਧੌਂਸ ਸਮਝਣਾ ਚਾਹੀਦਾ ਇੱਕ ਕਿਸਮ ਦਾ, ਉਹਨਾਂ ਨੇ ਧੌਂਸ ਦੇਣ ਦਾ ਯਤਨ ਕੀਤਾ।
ਦੋ ਹਜ਼ਾਰ ਸਤਾਈ ਨੂੰ ਲੈ ਕੇ ਕਿਸ ਤਰ੍ਹਾਂ ਦਾ ਟੀਚਾ ਲੈ ਕੇ ਚੱਲੋਗੇ ਤੁਸੀਂ? ਦਫ਼ਤਰ ਦੀ ਤੇ ਐਸਜੀਪੀਸੀ ਦੀ ਜਿਹੜੀ ਕਿਹਾ ਕਿ ਅਗਲਾ ਨਿਸ਼ਾਨਾ ਉਹ ਹੋਵੇਗਾ, ਪਰ ਉਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ
ਅਸੀਂ ਪੰਥ ਦੀ ਕਚਹਿਰੀ 'ਚ ਜਾਵਾਂਗੇ ਤੇ ਪੰਥ ਦੀ ਕਚਹਿਰੀ ਜਦੋਂ ਪੰਥ ਨੇ, ਪੰਜਾਬੀਆਂ ਨੇ ਪ੍ਰਵਾਨ ਕਰ ਲਿਆ ਸਾਰਾ ਕੁਝ।
ਜਿਹੜੇ ਉਹਨਾਂ ਦਾ ਲੀਡਰ ਬਿਆਨ ਦੇ ਰਿਹਾ, ਕਹਿੰਦੇ ਖੁਰਚਣੇ ਵਾਲੇ ਬਿਆਨ,
ਉਹ ਉਹ ਦੇਣ ਦਿਓ, ਦੇਣ ਦਿਓ।